SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸੰਸਦ ਦੀ। ਕਹਿੰਦੇ ਸੰਸਦ 'ਚ ਪ੍ਰਦਰਸ਼ਨ ਮੌਕੇ ਧੱਕਾ ਮੁੱਕੀ ਹੋਈ ਹੈ, ਜਿਸ ਤੋਂ ਬਾਅਦ ਦੇ ਵਿੱਚ ਰਾਹੁਲ ਗਾਂਧੀ ਹੋਰਾਂ ਦੇ ਉੱਪਰ ਇਰਾਦਾ ਕਤਲ ਦਾ ਪਰਚਾ ਦਰਜ ਕਰ ਦਿੱਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਰਾਹੁਲ ਗਾਂਧੀ ਹੋਰਾਂ ਦੇ ਉੱਤੇ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਗੱਲ ਸ਼ੁਰੂ ਹੋਈ ਸੀਗੀ ਸੰਵਿਧਾਨ ਤੋਂ ਤੇ ਪਹੁੰਚ ਗਈ ਮਾਰ ਕੁਟਾਈ ਤੇ। ਗੱਲ ਸ਼ੁਰੂ ਹੋਈ ਸੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਤੋਂ ਤੇ ਪਹੁੰਚ ਗਈ ਧੱਕਾ ਮੁੱਕੀ ਤੇ, ਤੇ ਗੱਲ ਪਰਚੋ ਪਰਚੀ ਤੱਕ ਪਹੁੰਚ ਗਈ ਆ। ਇਹੀ ਸਾਡੇ ਦੇਸ਼ ਦੇ ਵਿੱਚ ਭੈੜ ਆ ਇਹ ਸਾਡੇ ਦੇਸ਼ ਦੇ ਨੇਤਾਵਾਂ ਦੀ। ਤੇ ਭਾਈ ਇਹ ਗੱਲ ਕਰਦੇ ਕਿੱਥੋਂ ਸ਼ੁਰੂ ਤੇ ਮੁਕਾਉਂਦੇ ਕਿੱਥੇ ਆ। ਅਸਲ ਦੇ ਵਿੱਚ ਤਿੰਨ ਦਿਨ ਪਹਿਲਾਂ ਲੋਕ ਸਭਾ ਦੇ ਵਿੱਚ Bharat ਦੇ ਗ੍ਰਹਿ ਮੰਤਰੀ ਜਿਹੜੇ ਆ ਅਮਿਤ ਸ਼ਾਹ, ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਅੰਬੇਦਕਰ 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 ਅੰਬੇਦਕਰ, ਤੇ ਜੇ ਇੰਨੀ ਵਾਰ ਕਹਿੰਦੇ ਜੀ ਭਗਵਾਨ ਦਾ ਨਾਂ ਲਿਆ ਹੁੰਦਾ ਤਾਂ ਹੁਣ ਤੱਕ ਭਗਵਾਨ ਮਿਲ ਗਿਆ ਹੁੰਦਾ। ਕਾਂਗਰਸ ਨੇ ਇਹ ਗੱਲ ਕਹੀ ਸੀ ਕਿ ਭਾਈ ਇਹਨਾਂ ਦੇ ਵੱਲੋਂ ਅੰਬੇਦਕਰ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਹੈ, ਅਪਮਾਨ ਕੀਤਾ ਗਿਆ, ਇਹ ਮਾਫੀ ਮੰਗਣ। ਪਰ ਮਾਫੀ ਉਹਨਾਂ ਨੇ ਮੰਗੀ ਨਹੀਂ, ਮਾਫੀ ਉਹਨਾਂ ਨੇ ਮੰਗਣੀ ਵੀ ਨਹੀਂ। ਸੋ ਮਸਲਾ ਇੱਥੇ ਵਿਗੜਿਆ। ਹੁਣ ਕਾਂਗਰਸ ਹਰ ਰੋਜ਼ ਪ੍ਰਦਰਸ਼ਨ ਕਰਦੀ ਹੈ ਲੋਕ ਸਭਾ ਦੇ ਵਿੱਚ ਤੇ ਬੀਜੇਪੀ ਹਰ ਰੋਜ਼ ਇਹਨਾਂ ਦੇ ਉੱਤੇ ਤੰਜ਼ ਕੱਸਦੀ ਵੀ ਭਾਈ ਤੁਸੀਂ ਕਿਹੜਾ ਸੰਵਿਧਾਨ ਬਚਾਇਆ, ਤੁਸੀਂ ਤਾਂ ਆਪ ਰਾਖੀ ਨਹੀਂ ਕੀਤੀ ਇਹਦੀ। ਤੇ ਕੱਲ੍ਹ ਕਹਿੰਦੇ ਜੀ ਇੱਥੇ ਧੱਕਾ ਮੁੱਕੀ ਹੋ ਗਈ ਲੋਕ ਸਭਾ ਦੇ ਵਿੱਚ। ਉਹਦੇ ਵਿੱਚ ਬੀਜੇਪੀ ਦਾ ਇੱਕ ਸੰਸਦ ਮੈਂਬਰ ਆ ਜਿਹੜਾ ਕਿ ਡਿੱਗ ਪਿਆ, ਉਹਦੇ ਸਿਰ ਦੇ ਵਿੱਚ ਸੱਟ ਵੱਜੀ, ਉਹਦੇ ਖੂਨ ਨਿਕਲਿਆ ਤੇ ਉਹਨੇ ਇਹ ਦੋਸ਼ ਲਾਇਆ ਵੀ ਰਾਹੁਲ ਗਾਂਧੀ ਨੇ ਇੱਕ ਸੰਸਦ ਮੈਂਬਰ ਨੂੰ ਧੱਕਾ ਮਾਰਿਆ, ਉਹ ਮੇਰੇ ਉੱਤੇ ਡਿੱਗਿਆ ਤੇ ਮੈਂ ਡਿੱਗ ਪਿਆ। ਤੇ ਹੁਣ ਪਤਾ ਲੱਗਾ ਜੀ ਰਾਹੁਲ ਗਾਂਧੀ ਦੇ ਉੱਤੇ ਇਰਾਦਾ ਕਤਲ ਤੇ ਕਈ ਜਾਣ ਬੁੱਝ ਕੇ ਹਮਲਾ ਕਰਨਾ ਤੇ ਕਈ ਹੋਰ ਤਰ੍ਹਾਂ ਦੀਆਂ ਧਾਰਾਵਾਂ ਤੇ ਪਰਚਾ ਦਰਜ ਕੀਤਾ ਗਿਆ। ਉਧਰ ਕਾਂਗਰਸ ਨੇ ਵੀ ਕੁਝ ਕੁ ਲੋਕਾਂ ਤੇ ਪਰਚਾ ਦਰਜ ਕਰਵਾਇਆ ਤੇ ਕਾਂਗਰਸ ਨੇ ਗੱਲ ਕਹੀ ਹੈ ਵੀ ਅਸਲ ਦੇ ਵਿੱਚ ਅਡਾਨੀ ਦੇ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ, ਉਰੇ ਪਰੇ ਕਰਵਾਉਣ ਦੇ ਲਈ ਤੇ ਬੀਜੇਪੀ ਦੇ ਵੱਲੋਂ ਇਹ ਸਾਰਾ ਸ਼ੜਯੰਤਰ ਰਚਿਆ ਗਿਆ। ਉਹ ਕਹਿੰਦੇ ਵੀ ਦੇਖੋ ਸੰਵਿਧਾਨ ਦੀ ਰਾਖੀ ਇਹ ਨਹੀਂ ਕਰਦੇ, ਸੰਵਿਧਾਨ ਦੇ ਵਿੱਚ ਬਦਲਾਅ ਇਹ ਕਰਨਾ ਚਾਹੁੰਦੇ ਆ, ਸੰਵਿਧਾਨ ਨੂੰ ਖਤਮ ਇਹ ਕਰਨਾ ਚਾਹੁੰਦੇ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਵੈਰੀ ਲੋਕ ਆ ਤੇ ਇਹਨਾਂ ਦੇ ਕੋਲੇ ਜੇਕਰ ਅਸੀਂ ਮੁੱਦਾ ਚੁੱਕਦੇ ਆ ਤਾਂ ਇਹ ਅੱਗੋਂ ਕੋਈ ਹੋਰ ਗੱਲ ਬਣਾ ਕੇ ਤੇ ਉਸ ਮੁੱਦੇ ਤੋਂ ਧਿਆਨ ਪਰੇ ਕਰ ਦਿੰਦੇ ਆ। ਹੁਣ ਬੀਜੇਪੀ ਇਹ ਗੱਲ ਕਹੀ ਜਾਂਦੀ ਹੈ ਰਾਹੁਲ ਗਾਂਧੀ ਨੇ ਬਦਮਾਸ਼ੀ ਕੀਤੀ ਆ, ਉਹਨੇ ਧੱਕਾ ਕੀਤਾ, ਉਹਨੇ ਹਿੰਸਾ ਕੀਤੀ ਆ, ਉਹਨੇ ਜਾਣਬੁੱਝ ਕੇ ਇਸ ਤਰੀਕੇ ਦੇ ਨਾਲ ਕੀਤਾ, ਪਤਾ ਨਹੀਂ ਕਿਹਨੇ ਕੀ ਕੀਤਾ। ਪਰ ਇੰਨੀ ਗੱਲ ਜ਼ਰੂਰ ਆ ਕਿ ਭਾਵੇਂ ਕੋਈ ਵੀ ਸਿਆਸੀ ਪਾਰਟੀ ਹੋਵੇ, ਇਹ ਭੋਰਾ ਨਹੀਂ ਜਾਣਦੀ ਵੀ ਭਾਈ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਕਿਵੇਂ ਦੇਣਾ, ਉਹਨਾਂ ਨੇ ਸਾਨੂੰ ਕੀ ਕਿਹਾ ਸੀ, ਅਸੀਂ ਉਹਨਾਂ ਦੀ ਸੋਚ ਦੇ ਉੱਤੇ ਕਦੇ ਖਰੇ ਨਹੀਂ ਉਤਰੇ। ਜੋ ਮਨ ਦੇ ਵਿੱਚ ਆਉਂਦਾ ਕੀੜੇ ਕੱਢੀ ਜਾਂਦੇ ਆ ਤੇ ਬਸ ਉੱਦਾਂ ਇਹ ਵੀ ਕਹੀ ਜਾਂਦੇ ਆ ਕਿ ਅਸੀਂ ਸੋਚ ਦੇ ਉੱਤੇ ਪਹਿਰਾ ਦੇਈ ਜਾਂਦੇ ਆ।
ਜੀ ਬਿਲਕੁਲ, ਤੁਹਾਡੀ ਗੱਲ ਸੌ ਫੀਸਦੀ ਸਹੀ ਹੈ ਟਹਿਣਾ ਸਾਹਿਬ, ਪਤਾ ਹੀ ਨਹੀਂ ਕੀ ਕੀ ਹੋਈ ਜਾਂਦਾ ਹੈ। ਖੈਰ, ਉਧਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਨੂੰ ਕਹਿੰਦੇ ਪੰਦਰਾਂ ਦਿਨ ਦੇ ਲਈ ਜਥੇਦਾਰੀ ਦੀਆਂ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਵੈਸੇ ਤਾਂ ਪੰਦਰਾਂ ਦਿਨ ਦੀ ਗੱਲ ਹੀ ਆ ਇਹ, ਵੈਸੇ ਉਹ ਤਾਂ ਪੱਕੀ ਗੱਲ ਹੀ ਹੈ, ਕਿਉਂਕਿ ਉਹਨਾਂ ਨੂੰ ਪੰਦਰਾਂ ਦਿਨ ਦੇ ਲਈ ਨਹੀਂ, ਉਹਨਾਂ ਨੂੰ ਪੱਕੇ ਤੌਰ ਦੇ ਉੱਤੇ ਮੈਂ ਮੰਨਦਾ ਜੀ ਕਿ ਹਟਾ ਦਿੱਤਾ ਗਿਆ, ਉਹਨਾਂ ਨੂੰ ਸੇਵਾਵਾਂ ਤੋਂ ਲਾਂਭੇ ਕਰ ਦਿੱਤਾ ਗਿਆ। ਰੌਲਾ ਆਪਾਂ ਜਾਣਦੇ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਪਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਵੈਸੇ ਹੁਣ ਅਕਾਲੀ ਦਲ ਦੇ ਵਿੱਚੋਂ ਬਾਹਰ ਆ ਤੇ ਪਰ ਹੈਗੇ ਵਿੱਚ ਹੀ ਆ, ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ, ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਉਹਨਾਂ ਦੇ ਨਾਲ ਰੌਲਾ ਇਹਨਾਂ ਦਾ ਚੱਲ ਰਿਹਾ। ਤੇ ਪਿਛਲੇ ਤਿੰਨ ਕੁ ਦਿਨਾਂ ਦੇ ਵਿੱਚ, ਚਾਰ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਵੀਡੀਓ ਆਈਆਂ, ਜਿਹਦੇ ਵਿੱਚ ਇੱਕ ਬੰਦਾ ਇਹ ਗੱਲ ਆ ਕੇ ਕਹਿੰਦਾ ਵੀ ਇਹ ਮੇਰੇ ਸਾਡੂ ਆ ਤੇ ਇਹਨਾਂ ਨੇ ਮੇਰੀ ਘਰਵਾਲੀ ਦੇ ਨਾਲ ਆਹ ਕੁਝ ਕੀਤਾ, ਸਾਡਾ ਘਰ ਬਰਬਾਦ ਕੀਤਾ, ਮੇਰੀ ਘਰਵਾਲੀ ਨਾਲ ਸੰਬੰਧ ਸੀ। ਫਿਰ ਇਹਨਾਂ ਦੀਆਂ ਫੋਟੋਆਂ ਕੁਝ ਕੁ ਸਾਹਮਣੇ ਆਈਆਂ, ਜਿਹਦੇ ਵਿੱਚ ਬਹਿਰੀਨ ਦੇ ਵੱਲ ਇੱਕ ਕੁੜੀ ਦੇ ਨਾਲ ਇਹਨਾਂ ਦੇ ਰਿਸ਼ਤੇ ਆ, ਇਹ ਨਾਲ ਗਏ ਸਨ, ਕੁਛ ਇੱਦਾਂ ਦੀਆਂ ਗੱਲਾਂ। ਫਿਰ ਇਹ ਜੀ ਕਿ ਗਾਲ ਕੱਢ ਰਹੇ ਆ ਇੱਕ ਵੀਡੀਓ ਦੇ ਵਿੱਚ, ਇਹਨਾਂ ਦੇ ਉੱਤੇ ਦੋਸ਼ ਲੱਗ ਰਿਹਾ ਜੀ ਕਿ ਬੀਜੇਪੀ ਦੇ ਨੇੜੇ ਹੈਗੇ ਆ, ਇੱਦਾਂ ਦੀਆਂ ਗੱਲਾਂ ਹੈਗੀਆਂ। ਸੋ ਲੰਘੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਜੀ ਗੁਰਦੁਆਰਾ ਕਟਾਣਾ ਸਾਹਿਬ ਦੇ ਵੱਲ, ਐਡਵੋਕੇਟ ਧਾਮੀ ਦੀ ਹਾਜ਼ਰੀ ਦੇ ਵਿੱਚ, ਤੇ ਇਹਦੇ ਵਿੱਚ ਫੈਸਲਾ ਕੀਤਾ ਗਿਆ ਜੀ ਕਿ ਪੰਦਰਾਂ ਦਿਨ ਦੇ ਲਈ ਗਿਆਨੀ ਰਘਬੀਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਲਾਂਭੇ ਕੀਤਾ ਜਾਂਦਾ, ਮਤਲਬ ਹਟਾ ਦਿੱਤਾ ਜਾਂਦਾ, ਛੁੱਟੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਕੋਈ ਅਗਲਾ ਫੈਸਲਾ ਕੀਤਾ ਜਾਊਗਾ। ਜਿਹੜੀਆਂ ਵੀਡੀਓ ਆ ਉਹਨਾਂ ਦੀ ਪੜਤਾਲ ਦੇ ਵਾਸਤੇ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਮੀਟਿੰਗ ਤੋਂ ਬਾਅਦ ਤੇ ਆਪਦੇ ਪੰਦਰਾਂ ਦਿਨ ਦੇ ਫੈਸਲੇ ਤੋਂ ਬਾਅਦ ਇਹ ਗੱਲ ਕਹੀ ਹੈ ਖੁੱਲ੍ਹ ਕੇ। ਉਹ ਕਹਿੰਦੇ ਦੇਖੋ ਜੀ, ਇਹ ਕਿਹੜਾ ਪਹਿਲੀ ਵਾਰ ਹੋਇਆ, ਇਹਨਾਂ ਨੇ ਬੜੇ ਜਥੇਦਾਰ ਹੁਣ ਤੱਕ ਜ਼ਲੀਲ ਕਰ ਕਰਕੇ ਲਾਏ ਆ। ਇਹਨਾਂ ਨੇ ਕਿਹਾ ਜੀ ਕਿ ਇੱਕ ਵਾਰੀ ਅਨੰਦਪੁਰ ਸਾਹਿਬ ਵੱਲ ਜਥੇਦਾਰ ਸਾਹਿਬ ਸੀਗੇ, ਉਹਨਾਂ ਨੂੰ ਇਹਨਾਂ ਨੇ ਲਾਹੁਣ ਦੇ ਬਾਰੇ ਯੋਜਨਾ ਬਣਾ ਲਈ ਤੇ ਇਹ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ ਤੇ ਉਹਦੇ ਵਿੱਚ ਫੈਸਲਾ ਕੀਤਾ ਯਾਰ ਕਿ ਆਪਾਂ ਦੋਸ਼ ਕਿਹੜੇ ਲੱਗੇ, ਦੋਸ਼ ਤਾਂ ਫਿਰ ਕੋਈ ਲਾਉਣੇ ਹੀ ਪੈਣਗੇ। ਤੇ ਕਹਿੰਦੇ ਬਾਹਰ ਪੱਤਰਕਾਰ ਖੜੇ ਸੀ ਤੇ ਬਾਹਰ ਪੱਤਰਕਾਰਾਂ ਨੂੰ ਇਹ ਕਹਿੰਦੇ ਵੀ ਭਾਈ ਦੋਸ਼ ਬੜੇ ਗੰਭੀਰ ਆ ਜਿਹੜੇ ਤੁਹਾਨੂੰ ਦੱਸੇ ਨਹੀਂ ਜਾ ਸਕਦੇ। ਆਹ ਗੱਲ ਕਹਿਤੀ। ਅਗਲੇ ਦਿਨ ਮੀਡੀਆ ਦੇ ਵਿੱਚ ਖਬਰਾਂ ਆਈਆਂ ਕਿ ਗੰਭੀਰ ਦੋਸ਼ ਲੱਗਣ ਦੇ ਕਰਕੇ ਤੇ ਭਾਈ ਉਸ ਜਥੇਦਾਰ ਨੂੰ ਲਾਹ ਦਿੱਤਾ ਗਿਆ। ਉਹ ਕਹਿੰਦੇ ਮੇਰੇ ਨਾਲ ਵੀ ਆਹ ਕੁਝ ਹੋ ਰਿਹਾ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਤਾਂ ਇੱਕ ਫਾਰਮੈਲਿਟੀ ਕੀਤੀ ਵੀ ਭਾਈ ਪੰਦਰਾਂ ਦਿਨ ਦੇ ਲਈ ਜਿਹੜੀ ਕਮੇਟੀ ਬਣਾਈ ਆ ਉਹਨੇ ਜੋ ਕੁਝ ਕਰਨਾ ਮੈਨੂੰ ਪਤਾ ਹੀ ਆ, ਫੈਸਲਾ ਪਹਿਲਾਂ ਹੀ ਕਰੀ ਬੈਠੇ ਆ, ਹੁਣ ਤਾਂ ਕਾਪੀ ਪੇਸਟ ਹੀ ਕਰਨਾ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਇਹ ਸ਼ਹੀਦੀ ਪੰਦਰਵਾੜਾ ਸ਼ੁਰੂ ਹੋਣ ਲੱਗਾ, ਇਹਦੀ ਸਮਾਪਤੀ ਹੋ ਲੈਣ ਦਿਓ। ਇਸ ਤੋਂ ਬਾਅਦ ਉਹ ਕਹਿੰਦੇ ਜੀ ਕਿ ਮੈਂ ਫਿਰ ਸਾਰੀ ਗੱਲ ਦੱਸੂੰਗਾ ਇਹ ਭਾਈ ਕੀ ਹੋਈ ਹੈ ਤੇ ਕੀ ਨਹੀਂ। ਇਹ ਖੁਲਾਸੇ ਮੈਂ ਉਹ ਕਰੂੰਗਾ ਜਿਹੜੇ ਕਿ ਸਾਰੀ ਦੁਨੀਆ ਦੇਖੂਗੀ ਤੇ ਸਾਰੀ ਦੁਨੀਆ ਜਾਣੂਗੀ ਤੇ ਗਰਦ ਵੀ ਉੱਠੂਗੀ। ਮਤਲਬ ਇਹ ਆ ਵੀ ਇਸ ਵੇਲੇ ਜਿਹੜਾ ਮਸਲਾ ਉਹ ਕਾਫੀ ਭਖਿਆ ਪਿਆ, ਪਤਾ ਨਹੀਂ ਆਉਂਦੇ ਸਮੇਂ ਦੇ ਵਿੱਚ ਮਸਲਾ ਕਿਹੜੇ ਪਾਸੇ ਨੂੰ ਮੋੜ ਕੱਟੇ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਉਧਰ ਡੱਲੇਵਾਲ ਸਾਹਿਬ ਦੀ ਹਾਲਤ ਵੀ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ ਜੀ, ਕਹਿੰਦੇ ਬੇਹੋਸ਼ ਹੋ ਕੇ ਡਿੱਗ ਪਏ ਸੀ ਜੀ ਕੱਲ।
ਹਾਂ ਬਿਲਕੁਲ ਜੀ, ਉਹ ਡੱਲੇਵਾਲ ਸਾਹਿਬ ਨੇ ਜਿਹੜੇ ਬੇਹੋਸ਼ ਹੋ ਕੇ ਕੱਲ੍ਹ ਡਿੱਗ ਪਏ ਸੀਗੇ, ਹਾਲਤ ਉਹਨਾਂ ਦੀ ਨਾਜ਼ੁਕ ਹੈਗੀ ਆ ਤੇ ਅੱਜ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਸਿਹਤ ਆ ਜਿਹੜੀ ਉਹਦੇ ਵਿੱਚ ਵਿਗਾੜ ਬੜੇ ਵੱਡੇ ਪੱਧਰ ਤੇ ਆ ਗਏ ਆ, ਕਿਉਂਕਿ ਇਸ ਵੇਲੇ ਉਹਨਾਂ ਦਾ ਜਿਹੜਾ ਮਰਨ ਵਰਤ ਆ ਉਹ ਛੱਬੀਵੇਂ ਦਿਨ ਦੇ ਵਿੱਚ ਚੱਲ ਰਿਹਾ। ਉਹਨਾਂ ਦੀ ਸਿਹਤ ਦੇ ਵਿੱਚ ਬੜੇ ਵੱਡੇ ਪੱਧਰ ਤੇ ਵਿਗਾੜ ਆਏ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਉਹਨਾਂ ਦੇ ਬਾਰੇ ਕੱਲ੍ਹ ਸੁਪਰੀਮ ਕੋਰਟ ਨੇ Punjab ਦੀ ਸਰਕਾਰ ਨੂੰ ਝਾੜ ਵੀ ਪਾਈ ਆ। ਇਹ ਗੱਲ ਕਹੀ ਵੀ ਤੁਸੀਂ ਤਾਂ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਅਸੀਂ ਸਿਹਤ ਦੇ ਬਾਰੇ ਬੜੀ ਸੰਭਾਲ ਕਰ ਰਹੇ ਹਾਂ, ਸਿਹਤ ਬਾਰੇ ਬੜਾ ਫਿਕਰ ਕਰ ਰਹੇ ਹਾਂ, ਤੁਸੀਂ ਇਹ ਦੱਸੋ ਵੀ ਹੁਣ ਤੱਕ ਟੈਸਟ ਕਿਹੜੇ ਕਿਹੜੇ ਕੀਤੇ ਆ, ਤੁਸੀਂ ਈ ਸੀ ਜੀ ਕੀਤੀ ਆ, ਤੁਸੀਂ ਦੱਸੋ ਬਲੱਡ ਪ੍ਰੈਸ਼ਰ ਚੈੱਕ ਦੀ ਰਿਪੋਰਟ ਕਿੱਥੇ ਆ, ਤੁਸੀਂ ਕੀਤਾ ਕੀ ਆ ਹੁਣ ਤੱਕ। ਅਗਲੀ ਗੱਲ ਇਹ ਵੀ ਕੱਲ੍ਹ ਜਦੋਂ ਉਹ ਖੜ੍ਹੇ ਸੀਗੇ ਤਾਂ ਡਿੱਗ ਪਏ ਡੱਲੇਵਾਲ ਸਾਹਿਬ ਤੇ ਕਾਫੀ ਮਿੰਟ ਆ ਜਿਹੜੇ ਉਹ ਬੇਹੋਸ਼ ਰਹੇ ਆ। ਉਹਨਾਂ ਦੇ ਮੂੰਹ ਦੇ ਵਿੱਚ ਚਮਚੇ ਨਾਲ ਪਾਣੀ ਵੀ ਪਾਈ ਜਾਂਦੇ ਸੀਗੇ, ਉਹਨਾਂ ਨੂੰ ਦੇਖ ਕੇ ਡਰ ਵੀ ਆਉਂਦਾ ਸੀਗਾ ਕਿਉਂਕਿ ਸਰੀਰ ਬਿਲਕੁਲ ਸੁੱਕ ਗਿਆ। ਡਾਕਟਰਾਂ ਨੇ ਇਹ ਗੱਲ ਕਹੀ ਹੈ ਕਿ ਇਹ ਬਿਲਕੁਲ ਕਮਜ਼ੋਰ ਧਾਗੇ ਵਰਗਾ ਸਰੀਰ ਇਹਨਾਂ ਦਾ ਬਣ ਗਿਆ, ਕਿਸੇ ਵੇਲੇ ਵੀ ਕੋਈ ਵੀ ਖਬਰ ਆ ਸਕਦੀ ਹੈ। ਸੋ ਇਸ ਤਰੀਕੇ ਦੇ ਵੇਰਵੇ ਆ ਰਹੇ ਆ। ਸਰਕਾਰ ਦੇ ਉੱਤੇ ਇੱਕ ਪੈਸੇ ਦਾ ਕੋਈ ਅਸਰ ਨਹੀਂ ਹੋ ਰਿਹਾ। ਜਿਹੜੀ Punjab ਦੀ ਸਰਕਾਰ ਆ ਉਹਨੂੰ ਫਿਕਰ ਇਸ ਗੱਲ ਦਾ ਸਿਰਫ ਵੀ ਭਾਈ ਅਸੀਂ ਕੌਂਸਲ ਦੀਆਂ ਚੋਣਾਂ ਜਿੱਤ ਲਈਏ। ਬੀਜੇਪੀ ਨੂੰ ਇਸ ਗੱਲ ਦਾ ਫਿਕਰ ਆ ਵੀ ਭਾਈ ਅਸੀਂ ਛੇਤੀ ਛੇਤੀ ਵੀ ਇੱਕ ਇਲੈਕਸ਼ਨ ਤੇ ਇੱਕ ਦੇਸ਼ ਇਹਦੇ ਉੱਤੇ ਮੋਹਰ ਲਵਾ ਲਈਏ ਤੇ ਹੋਰ ਕਿਸੇ ਨੂੰ ਕਿਸੇ ਗੱਲ ਦਾ ਕੋਈ ਫਿਕਰ ਨਹੀਂ ਹੈਗਾ। ਹੈਰਾਨੀ ਹੁੰਦੀ ਹੈ ਵੀ ਭਾਈ ਬੰਦਾ ਮਰ ਰਿਹਾ ਹੋਵੇ, ਬਿਲਕੁਲ ਤੁਹਾਡੇ ਦੇਸ਼ ਦਾ ਬੰਦਾ ਹੋਵੇ, ਉਹ ਬਜ਼ੁਰਗ ਬੰਦਾ ਹੋਵੇ ਸੱਤਰ ਸਾਲ ਤੋਂ ਉੱਤੇ ਦਾ, ਤੇ ਤੁਸੀਂ ਇਸ ਮਸਲੇ ਤੇ ਕਰਦੇ ਕੀ ਆ? ਪਰ ਤਮਾਸ਼ਾ ਬਣਿਆ ਪਿਆ, ਕਿਸਾਨੀ ਦਾ ਤਮਾਸ਼ਾ ਬਣਾਈ ਜਾਂਦੇ ਆ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਸਮਝ ਨਹੀਂ ਆਉਂਦੀ ਕਿ ਆਖਰਕਾਰ ਇਸ ਮਸਲੇ ਦਾ ਹੱਲ ਕਿਵੇਂ ਹੋਊਗਾ। ਨਾ ਤਾਂ ਏਕਾ ਨਜ਼ਰ ਆ ਰਿਹਾ ਕਿਸਾਨ ਜਥੇਬੰਦੀਆਂ ਦੇ ਵਿੱਚ ਤੇ ਨਾ ਹੀ ਉੱਧਰ ਸਰਕਾਰਾਂ ਦੇ ਕੰਨ ਦੇ ਉੱਪਰ ਕੋਈ ਵੀ ਜੂੰ ਸਰਕਦੀ ਹੋਈ ਨਜ਼ਰ ਆ ਰਹੀ ਹੈ। ਇਹ ਬਣੂਗਾ ਕੀ ਜੀ?
ਦੇਖੋ ਜੀ, ਸਰਕਾਰਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ, ਇਹ ਗੱਲ ਸੱਚੀ ਆ, ਪਰ ਕਿਸਾਨੀ ਦੇ ਵਿੱਚ ਏਕਾ ਵੀ ਹੈ ਨੀਗਾ। ਮੈਂ ਨਾ ਕੱਲ੍ਹ ਕੁਝ ਕੁ ਰਿਪੋਰਟਾਂ ਦੇਖੀਆਂ ਵੱਖ-ਵੱਖ ਕਿਸਾਨ ਆਗੂਆਂ ਦੀਆਂ, ਉਹਨਾਂ ਨੇ ਸਾਰੀ ਗੱਲ ਵਿੱਚ ਦੱਸੀ ਆ। ਇੱਕ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਕਿਸਾਨ ਆਗੂ ਜਿਹੜੇ ਕਿ ਸੰਯੁਕਤ ਕਿਸਾਨ ਮੋਰਚੇ ਵਾਲੇ ਆ, ਉਹ ਕਹਿੰਦੇ ਵੀ ਅਸੀਂ ਤਾਂ ਇਸ ਮਸਲੇ ਦੇ ਵਿੱਚ ਪੈਂਦੇ ਹੀ ਨਹੀਂ ਗੇ। ਉਹ ਕਹਿੰਦੇ ਵੀ ਨਾ ਤਾਂ ਸਾਨੂੰ ਭਰੋਸੇ ਦੇ ਵਿੱਚ ਲੈ ਕੇ ਇਹਨਾਂ ਨੇ ਆਪਣਾ ਇਹ ਪ੍ਰੋ ਪ੍ਰੋਜੈਕਟ ਜਿਹੜਾ ਜੇ ਪ੍ਰੋਗਰਾਮ ਸ਼ੁਰੂ ਕੀਤਾ, ਤੇ ਨਾ ਹੀ ਅਸੀਂ ਇਸ ਮਸਲੇ ਦੇ ਵਿੱਚ ਕੁਝ ਮਾੜਾ ਕਹਿੰਦੇ, ਨਾ ਅਸੀਂ ਕੁਝ ਚੰਗਾ ਕਹਿੰਦੇ ਹਾਂ। ਉਹ ਕਹਿੰਦੇ ਵੀ ਦੇਖੋ ਇਹ ਆਪਣੇ ਆਪ ਹੀ ਇਹਨਾਂ ਨੇ ਫੈਸਲਾ ਕੀਤਾ। ਸਾਂਝਾ ਸੰਘਰਸ਼ ਉਹ ਹੁੰਦਾ ਜਿਹੜਾ ਸਾਂਝੀ ਮੀਟਿੰਗ ਦੇ ਵਿੱਚੋਂ ਨਿਕਲਿਆ ਹੋਵੇ। ਇਹਨਾਂ ਨੇ ਆਪਸ ਦੇ ਵਿੱਚ ਹੀ ਦੋ ਤਿੰਨ ਜਥੇਬੰਦੀਆਂ ਨੇ ਫੈਸਲਾ ਕੀਤਾ ਤੇ ਹੁਣ ਅਸੀਂ ਚੱਲਦੀ ਗੱਲ ਦੇ ਵਿੱਚ ਕਿਵੇਂ ਦਖਲ ਦੇ ਦਈਏ? ਨਾ ਇਹਨਾਂ ਨੇ ਸਾਨੂੰ ਬੁਲਾਇਆ ਹੀ ਆ ਵੀ ਭਾਈ ਤੁਸੀਂ ਆਓ। ਜੇ ਇਹ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਸੰਘਰਸ਼ ਹੋਣਾ ਸੀ ਜਿਵੇਂ ਕਰ ਲਿਆ ਸੀ ਕਰ ਲਿਆ, ਹੁਣ ਭਾਈ ਸਾਨੂੰ ਤੁਹਾਡੀ ਲੋੜ ਆ ਤੇ ਤੁਸੀਂ ਆਓ, ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ।
ਫਿਰ ਤਾਂ ਅਸੀਂ ਮੰਨੀਏ। ਪਰ ਇਹ ਤਾਂ ਕੁਝ ਕਰਕੇ ਨਹੀਂ ਰਾਜ਼ੀ। ਇਹ ਤਾਂ ਇਹ ਵੀ ਭਾਈ ਅਸੀਂ ਇਹਨਾਂ ਨੂੰ ਥੱਲੇ ਲਾਉਣਾ, ਅਸੀਂ ਐਂ ਕਰਨਾ, ਅਸੀਂ ਆਹ ਕਰਨਾ। ਉਹ ਕਹਿੰਦੇ ਜੀ ਇਸ ਵੇਲੇ ਸਿਰਫ ਆਹ ਗੱਲ ਚੱਲ ਰਹੀ ਆ। ਤਾਂ ਪਤਾ ਨਹੀਂ ਵਿਚਲੀਆਂ ਗੱਲਾਂ ਹੋਰ ਕਿਹੜੀਆਂ ਕਿਹੜੀਆਂ ਹੋਣਗੀਆਂ ਜਿਹੜੀਆਂ ਸਾਨੂੰ ਪਤਾ ਨਹੀਂ ਗਾ, ਪਰ ਲੋਕਾਂ ਦੇ ਵੱਡੇ ਹਿੱਸੇ ਦਾ ਇਹ ਕਹਿਣਾ ਵੀ ਭਾਈ ਜਦੋਂ ਤੁਹਾਡਾ ਇੱਕ ਸਾਥੀ ਬਿਮਾਰ ਪਿਆ ਹੋਵੇ, ਜਦੋਂ ਤੁਹਾਡਾ ਇੱਕ ਸਾਥੀ ਖੇਤਾਂ ਦੀ ਖਾਤਰ ਹੀ ਪਿਆ ਹੋਵੇ ਤੇ ਉਹਦੀ ਬੰਦੇ ਦੀ ਹਾਲਤ ਕਮਜ਼ੋਰ ਹੋ ਗਈ ਹੋਵੇ ਤੇ ਉਹ ਬੰਦਾ ਮੌਤ ਦੀ ਬੁੱਕਲ ਦੇ ਵਿੱਚ ਜਾਣ ਨੂੰ ਤਿਆਰ ਹੋਵੇ, ਤਾਂ ਉਸ ਵੇਲੇ ਤੁਹਾਨੂੰ ਆਪਣੀਆਂ ਆਕੜਾਂ ਫਾਕੜਾਂ ਛੱਡ ਕੇ ਜਿਹੜੀਆਂ ਦੂਰੀਆਂ ਖਤਮ ਕਰਕੇ ਤੇ ਇਕੱਠੇ ਹੋ ਜਾਣਾ ਚਾਹੀਦਾ। ਪਰ ਇਹ ਇਕੱਠੇ ਹੋ ਨਹੀਂ ਸਕਦੇ ਜੀ, ਕਿਉਂਕਿ ਜਿਹੜੇ ਬਿਆਨ ਅਸੀਂ ਅੱਜ ਵੀ ਸੁਣ ਰਹੇ ਆ, ਜਿਹੜੇ ਹੁਣ ਡੱਲੇਵਾਲ ਹੋਣਾਂ ਦੀ ਸਿਹਤ ਆ, ਉਹਨੂੰ ਦੇਖ ਕੇ ਤਾਂ ਮੇਰਾ ਖਿਆਲ ਆ ਵੀ ਕੋਈ ਵੈਰੀ ਦੁਸ਼ਮਣ ਵੀ ਪਿਘਲ ਜੇ, ਪਰ ਇਹਦਾ ਮਤਲਬ ਇਹ ਕਿ ਦੂਰੀਆਂ ਵਿੱਥਾਂ ਹੀ ਇੰਨੀਆਂ ਹੋਈਆਂ ਪਈਆਂ ਵੀ ਮੇਰਾ ਖਿਆਲ ਆ ਵੀ ਇਹ ਕਦੇ ਇਕੱਠੇ ਹੋ ਹੀ ਨਹੀਂ ਸਕਦੇ। ਤੇ ਜਦੋਂ ਇਹ ਇਕੱਠੇ ਹੀ ਨਹੀਂ ਹੁੰਦੇ, ਇਹਦਾ ਮਤਲਬ ਇਹ ਆ ਵੀ ਭਾਈ ਸਰਕਾਰ ਦੇ ਉੱਤੇ ਅਸਰ ਕੋਈ ਨਹੀਂ ਹੁੰਦਾ ਗਾ, ਕਿਉਂਕਿ ਜਦੋਂ ਸਾਰੇ ਇਕੱਠੇ ਸੀ ਉਦੋਂ ਵੀ ਸਵਾ ਸਾਲ ਲੱਗ ਗਿਆ ਸੀ, ਹੁਣ ਤਾਂ ਕੁਛ ਵੀ ਨਹੀਂ ਗਾ, ਹੁਣ ਤਾਂ ਹੈ ਹੀ ਦੋ ਤਿੰਨ ਜਥੇਬੰਦੀਆਂ, ਇਸ ਕਰਕੇ ਬਾਕੀ ਜਥੇਬੰਦੀਆਂ ਦਾ ਕੋਈ ਖਿਆਲ ਹੈ ਨਹੀਂ ਹੁਣ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ। ਆਏ ਦਿਨ ਕੋਈ ਨਾ ਕੋਈ ਪੁਲਿਸ ਚੌਂਕੀ ਨੂੰ ਲੈ ਕੇ ਗ੍ਰੇਨੇਡ ਹਮਲੇ ਦੀ ਖਬਰ ਟਹਿਣਾ ਸਾਹਿਬ ਅੱਜ ਕੱਲ੍ਹ ਆਮ ਹੋ ਗਈ ਹੈ। ਕਹਿੰਦੇ ਕਲਾਨੌਰ ਦੇ ਵਿੱਚ ਵੀ ਪੁਲਿਸ ਚੌਂਕੀ ਦੇ ਉੱਪਰ ਗ੍ਰੇਨੇਡ ਹਮਲਾ ਹੋਇਆ।
ਹਾਂ ਬਿਲਕੁਲ ਜੀ ਬਿਲਕੁਲ, ਕਲਾਨੌਰ ਗੁਰਦਾਸਪੁਰ ਦੇ ਵਿੱਚ ਹੈ। ਇੱਥੇ ਪਤਾ ਲੱਗਾ ਜੀ ਪੁਲਿਸ ਚੌਂਕੀ ਦੇ ਉੱਤੇ ਹਮਲਾ ਹੋਇਆ। ਵੈਸੇ ਪੁਲਿਸ ਚੌਂਕੀ ਕਹਿੰਦੇ ਮਹੀਨਾ ਕੁ ਪਹਿਲਾਂ ਬੰਦ ਹੋ ਗਈ ਸੀ, ਪਰ ਫਿਰ ਵੀ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੇ ਸੰਕੇਤਕ ਤੌਰ ਦੇ ਉੱਤੇ ਹਮਲਾ ਕੀਤਾ। ਤੇ ਪਿਛਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਸੱਤ ਅੱਠ ਪੁਲਿਸ ਥਾਣਿਆਂ ਜਾਂ ਪੁਲਿਸ ਚੌਂਕੀਆਂ ਦੇ ਉੱਤੇ ਹੁਣ ਤੱਕ ਹਮਲਾ ਹੋ ਚੁੱਕਿਆ। ਸੋ ਦੇਖੋ ਪੁਲਿਸ ਇਹ ਗੱਲ ਕਹਿੰਦੀ ਕਿ ਅਸੀਂ ਇਸ ਮਸਲੇ ਦੀ ਪੜਤਾਲ ਕਰ ਰਹੇ ਹਾਂ, ਅਸੀਂ ਇਸ ਮਾਮਲੇ ਦੀ ਤਹਿ ਤੱਕ ਜਾ ਰਹੇ ਹਾਂ, ਪਰ ਹਾਲੇ ਤੱਕ ਕੋਈ ਗਿਆ ਪਤਾ ਨਹੀਂ ਕਿਹੜੀ ਕਿਹੜੇ ਪੱਧਰ ਦੇ ਉੱਤੇ ਹੋਊਗਾ, ਕਿਹੜੇ ਪੱਧਰ ਤੇ ਨਹੀਂ। ਕੱਲ੍ਹ ਬਿਕਰਮ ਸਿੰਘ ਮਜੀਠੀਆ ਨੇ Punjab ਦੀ ਸਰਕਾਰ ਤੇ ਸ਼ਬਦਕ ਹਮਲਾ ਕੀਤਾ। ਉਹ ਕਹਿੰਦੇ ਵੀ ਦੇਖੋ ਇਸ ਵੇਲੇ Punjab ਦੇ ਥਾਣਿਆਂ ਦੇ ਉੱਤੇ, ਚੌਂਕੀਆਂ ਦੇ ਉੱਤੇ ਹਮਲੇ ਹੋ ਰਹੇ ਆ, ਤੇ ਜਦੋਂ ਵੀ ਕੋਈ ਹਮਲਾ ਹੁੰਦਾ ਤੇ ਪੁਲਿਸ ਅਧਿਕਾਰੀ ਇਹ ਗੱਲ ਕਹਿ ਦਿੰਦੇ ਵੀ ਸਕੂਟਰ ਦਾ ਟਾਇਰ ਪਾਟ ਗਿਆ ਸੀ, ਇਹ ਕੋਈ ਹਮਲਾ ਨਹੀਂ ਹੋਇਆ, ਇਹ ਤਾਂ ਜੀ ਸਿਲੰਡਰ ਫਟ ਗਿਆ ਸੀ, ਇਹ ਕੋਈ ਹਮਲਾ ਨਹੀਂ ਹੋਇਆ। ਤੇ ਹੁਣ ਦੱਸੋ ਵੀ ਕੀ ਕਹਿਣਾ ਵੀ ਭਾਈ ਇੱਥੇ ਹਮਲਾ ਟਾਇਰ ਪਾਟਣ ਕਰਕੇ ਹੋਇਆ ਕਿ ਸਿਲੰਡਰ ਪਾਟਣ ਕਰਕੇ ਹੋਇਆ। ਸੋ ਉਹਨਾਂ ਨੇ ਕਿਹਾ ਜੀ ਕਿ ਸੂਬੇ ਦੇ ਵਿੱਚ ਜੇਕਰ ਥਾਣੇ ਤੇ ਚੌਕੀਆਂ ਨਹੀਂ ਸੁਰੱਖਿਅਤ ਤੇ ਫਿਰ ਆਮ ਲੋਕ ਕਿਵੇਂ ਸੁਰੱਖਿਅਤ ਹੋਣਗੇ? ਯਾਨੀ ਕਿ ਵਿਰੋਧੀਆਂ ਨੇ ਭਗਵੰਤ ਮਾਨ ਨੂੰ ਘੇਰਾ ਪਾਇਆ, ਪਰ ਜਦੋਂ ਵੀ ਪੁਲਿਸ ਇਹ ਗੱਲ ਕਹਿੰਦੀ ਵੀ ਟਾਇਰ ਪਾਟ ਗਿਆ, ਸਿਲੰਡਰ ਪਾਟ ਗਿਆ, ਪੁਲਿਸ ਇਹ ਗੱਲ ਕਹਿ ਦਿੰਦੀ ਆ ਤੇ ਕੋਈ ਨਾ ਕੋਈ ਧਿਰ ਉੱਠ ਕੇ ਜ਼ਿੰਮੇਵਾਰੀ ਲੈ ਲੈਂਦੀ ਵੀ ਭਾਈ ਧਮਾਕਾ ਅਸੀਂ ਕੀਤਾ, ਹਮਲਾ ਅਸੀਂ ਕੀਤਾ। ਧਿਰ ਇੱਕ ਜ਼ਿੰਮੇਵਾਰੀ ਲੈ ਲੈਂਦੀ ਸੋਸ਼ਲ ਮੀਡੀਆ ਤੇ, ਤੇ Punjab ਦੀ ਸਰਕਾਰ ਪਰਦੇ ਪਾਉਂਦੀ ਰਹਿ ਜਾਂਦੀ ਆ। ਸੋ ਲੋਕ ਇਹਨਾਂ ਗੱਲਾਂ ਤੋਂ ਤਰਬਕੇ ਪਏ ਆ। ਲੋਕ ਇਹ ਗੱਲ ਕਹਿੰਦੇ ਵੀ ਯਾਰ ਜੇ ਥਾਣੇ ਤੇ ਚੌਂਕੀਆਂ ਨਹੀਂ ਬਖਸ਼ ਰਹੇ ਤੇ ਫਿਰ ਸਾਡੀ ਤੁਹਾਡੀ ਕੀ ਇਸ ਵੇਲੇ ਹੈਸੀਅਤ ਆ। ਸੋ ਇਹ ਹੈ ਜੀ ਕਿ ਉਹ ਵੇਲਾ ਜਦੋਂ ਇਸ ਵੇਲੇ Punjab ਦੇ ਵਿੱਚ ਅਮਨ ਕਾਨੂੰਨ ਸ਼ਾਂਤੀ ਦੀ ਗੱਲ ਆ ਜਿਹੜੀ, ਉਹ ਕਈ ਤਰ੍ਹਾਂ ਦੇ ਫਿਕਰ ਖੜੇ ਕਰਦੀ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਫਿਕਰਾਂ ਵਾਲੀ ਗੱਲ ਹੈਗੀ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ ਇਸੇ ਗੱਲ ਕਰਕੇ ਬਿਕਰਮ ਮਜੀਠੀਆ ਭਗਵੰਤ ਮਾਨ ਹੋਰਾਂ ਦੇ ਉੱਪਰ ਭੜਕੇ ਨੇ ਜੀ।
ਹਾਂ ਬਿਲਕੁਲ ਜੀ, ਬਿਕਰਮ ਸਿੰਘ ਮਜੀਠੀਆ ਨੇ ਗੱਲ ਕਹੀ ਆ ਵੀ ਇਹ ਦੇਖੋ Punjab ਦੇ ਮੁੱਖ ਮੰਤਰੀ ਦੀ ਨਲਾਇਕੀ ਆ, Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਡਾਵਾਂਡੋਲ ਹੋਈ ਪਈ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ Punjab ਦੇ ਵਿੱਚ ਕਿਹੜਾ ਕੋਈ ਨਵੀਂ ਗੱਲ ਹੋ ਰਹੀ ਆ, ਹਰ ਰੋਜ਼ ਹੀ Punjab ਦੇ ਵਿੱਚ ਆਹ ਕੁਝ ਹੁੰਦਾ, ਹਰ ਰੋਜ਼ ਹੀ Punjab ਦੇ ਵਿੱਚ ਆਹ ਫਿਕਰਾਂ ਵਾਲੀਆਂ ਗੱਲਾਂ ਚੱਲਦੀਆਂ, ਪਰ Punjab ਦੀ ਸਰਕਾਰ ਦੇ ਉੱਤੇ ਉਹ ਕਹਿੰਦੇ ਜੀ ਕੋਈ ਅਸਰ ਹੀ ਨਹੀਂ ਹੁੰਦਾ। ਉਹ ਹਰ ਰੋਜ਼ ਇਹੋ ਜਿਹੀ ਗੱਲ ਕਰਦੇ ਆ ਜਿਹਦੇ ਉੱਤੇ ਉਹ ਕਹਿੰਦੇ ਜੀ ਹੈਰਾਨੀ ਹੁੰਦੀ ਆ। ਇਹ ਕਹਿ ਦਿੰਦੇ ਅਸੀਂ ਆਹ ਕਰ ਰਹੇ ਹਾਂ, ਇਹ ਕਹਿੰਦੇ ਅਸੀਂ ਆਹ ਕਰ ਰਹੇ ਹਾਂ, ਵੀ ਹੋ ਕੁਝ ਨਹੀਂ ਰਿਹਾ, ਇਹ ਸਿਰਫ ਗੱਲਾਂ ਵਾਲੇ ਆ, ਇਹ ਸਿਰਫ ਗੱਲਾਂ ਦਾ ਕੜਾਹ ਬਣਾਉਂਦੇ ਆ, ਪ੍ਰੈਕਟੀਕਲ ਤੌਰ ਦੇ ਉੱਤੇ ਉਹ ਕਹਿੰਦੇ ਜੀ ਕੁਝ ਨਹੀਂ ਕਰ ਰਹੇ ਜੀ।
ਜੀ ਟਹਿਣਾ ਸਾਹਿਬ, ਨਗਰ ਨਿਗਮ ਚੋਣਾਂ ਦਾ ਪ੍ਰਚਾਰ ਰੁਕ ਗਿਆ ਜੀ, ਕਹਿੰਦੇ ਇੱਕੀ ਤਰੀਕ ਨੂੰ ਵੋਟਾਂ ਪੈ ਜਾਣਗੀਆਂ।
ਬਿਲਕੁਲ ਜੀ ਬਿਲਕੁਲ, ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਵੀਹ ਤਰੀਕ ਆ ਤੇ ਕੱਲ੍ਹ ਨੂੰ ਯਾਨੀ ਕਿ ਇੱਕੀ ਤਰੀਕ ਨੂੰ ਆਪਾਂ ਜਾਣਦੇ ਹਾਂ ਕਿ ਇੱਥੇ ਭਾਈ ਵੋਟਾਂ ਪੈਣੀਆਂ, ਸਵੇਰੇ ਅੱਠ ਵਜੇ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਜਾਣਾ ਤੇ ਦੇਖਦੇ ਭਾਈ ਬਣਦਾ ਕੀ ਆ। ਪਰ ਵੱਡੀ ਗੱਲ ਇਹ, ਮਹੱਤਵਪੂਰਨ ਗੱਲ ਇਹ ਆ ਵੀ ਇਸ ਵੇਲੇ Punjab ਦੇ ਵਿੱਚ ਜਿਹੜੇ ਜਿਹੜੇ ਵੀ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ, ਉੱਥੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਅੰਦਰ ਖਾਤੇ ਵੀ ਤੇ ਬਾਹਰ ਮੁਖੀ ਜ਼ੋਰ ਵੀ ਲਾਇਆ ਕਿ ਸਾਡੇ ਬੰਦੇ ਹੀ ਜਿੱਤਣ, ਦਿਨ ਰਾਤ ਕੋਸ਼ਿਸ਼ ਕੀਤੀ ਆ। ਕਮਾਲ ਦੀ ਗੱਲ ਇਹ ਵੀ ਹੈ ਵੀ Punjab ਦੇ ਮੁੱਖ ਮੰਤਰੀ ਨੂੰ ਇਹਨਾਂ ਚੋਣਾਂ ਵਾਸਤੇ ਵੀ ਰੋਡ ਸ਼ੋਅ ਕਰਨੇ ਪਏ ਆ। ਰੋਡ ਸ਼ੋਅ ਕਰਕੇ ਜਿਵੇਂ ਕੱਲ੍ਹ ਲੁਧਿਆਣੇ ਕੀਤਾ, ਇੱਕ ਦਿਨ ਉਹਨਾਂ ਨੇ amritsar ਕੀਤਾ, ਕਦੇ ਕਿਤੇ ਕਦੇ ਕਿਤੇ ਇੱਦਾਂ। Punjab ਦੇ ਮੁੱਖ ਮੰਤਰੀ ਨੂੰ ਕੌਂਸਲਰ ਬਣਾਉਣ ਵਾਸਤੇ ਰੋਡ ਸ਼ੋਅ ਕਰਨੇ ਪੈ ਰਹੇ ਆ ਤੇ Bharat ਦਾ ਪ੍ਰਧਾਨ ਮੰਤਰੀ ਸੂਬਿਆਂ ਦੇ ਮੁੱਖ ਮੰਤਰੀ ਬਣਾਉਣ ਲਈ ਰੋਡ ਸ਼ੋਅ ਕਰਦਾ ਹੁੰਦਾ, ਵੀ ਇਹ ਹਾਲਾਤ ਬਣੇ ਪਏ ਆ। ਇੱਥੇ Punjab ਦੇ ਮੁੱਖ ਮੰਤਰੀ ਨੂੰ ਕਿੰਨਾ ਫਿਕਰ ਆ ਵੀ ਕੌਂਸਲਰ ਸਾਡੇ ਹੋਣ, ਮੇਅਰ ਸਾਡੇ ਹੋਣ ਤੇ ਫਿਰ ਗੱਲ ਬਣਦੀ ਆ। ਤੇ ਉਧਰ ਤੁਹਾਨੂੰ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨ ਦਿਸਦੇ ਨੀਗੇ। ਸੋ ਗੱਲ ਇਹ ਜੀ ਕਿ ਐਤਕੀ ਤਾਂ ਡਰਾਮੇਬਾਜ਼ੀ ਬਹੁਤ ਹੋਈ ਆ। ਆਮ ਆਦਮੀ ਪਾਰਟੀ ਵੀ ਬਿਲਕੁਲ ਐਤਕੀ ਆਪਦਾ ਜਲੂਸ ਕਢਾ ਕੇ ਰਹੂਗੀ, ਕਿਉਂਕਿ ਕਾਰਨ ਇਹ ਆ ਵੀ ਇਹ ਕਹਿੰਦੇ ਹੁੰਦੇ ਸੀ ਵੀ ਪਰਿਵਾਰਵਾਦ ਨੂੰ ਅਸੀਂ ਖਤਮ ਕਰ ਦਿਆਂਗੇ, ਪਰਿਵਾਰਵਾਦ ਸਾਡੇ 'ਚ ਨਹੀਂ ਰਹਿੰਦਾ। ludhiana ਖੇਤਰ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਬਹੁਤੇ ਆਪਣੇ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਕਿਸੇ ਨੇ ਘਰਵਾਲੀ ਨੂੰ, ਕਿਸੇ ਨੇ ਚਾਚੇ ਤਾਏ ਦੇ ਮੁੰਡੇ ਨੂੰ ਟਿਕਟਾਂ ਇਵੇਂ ਦਵਾਈਆਂ ਕੌਂਸਲਰ ਬਣਨ ਦੇ ਲਈ, ਤੇ ਮੁੱਖ ਮੰਤਰੀ ਉਹਨਾਂ ਦਾ ਹੀ ਪ੍ਰਚਾਰ ਕਰਦੇ ਫਿਰਦੇ ਰਹੇ ਆ। ਤੇ ਨਾ ਹੀ ਇਹ ਦੱਸਦੇ, ਇਹੀ ਤਾਂ ਗੱਲ ਕਹਿੰਦੇ ਹੁੰਦੇ ਸੀ ਪਰਿਵਾਰਵਾਦ ਤੋਂ ਦੂਰ ਆ ਅਸੀਂ, ਤੇ ਹੁਣ ਗੱਲ ਦੱਸੋ ਵੀ ਭਾਈ ਕਿੱਧਰਲੇ ਪਾਸੇ ਜਾਂਦੀ ਆ। ਸੋ ਮਤਲਬ ਇਹ ਵੀ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਆ, ਪਰ ਕੁੱਲ ਮਿਲਾ ਕੇ ਗੱਲ ਇਹ ਵੀ ਕੱਲ੍ਹ ਨੂੰ ਸਵੇਰੇ ਅੱਠ ਵਜੇ ਵੋਟਾਂ ਪੈ ਰਹੀਆਂ ਹੋਣਗੀਆਂ। ਜਦੋਂ ਆਪਾਂ ਖਬਰਾਂ ਦੀ ਸਾਂਝ ਪਾਵਾਂਗੇ ਉਸ ਵੇਲੇ ਵੋਟਾਂ ਪੈ ਰਹੀਆਂ ਹੋਣਗੀਆਂ ਤੇ ਕੱਲ੍ਹ ਨੂੰ ਆਥਣੇ ਵੇਲੇ ਹੀ ਪਤਾ ਲੱਗ ਜੂਗਾ ਵੀ ਕੌਣ ਜਿੱਤ ਗਿਆ ਕੌਣ ਹਾਰ ਗਿਆ, ਕਿਉਂਕਿ ਉਸੇ ਨਾਲ ਹੀ ਨਤੀਜੇ ਆ ਜਾਣੇ ਆ। ਪਰ ਇਹ ਕਾਫੀ ਲੰਮੇ ਸਮੇਂ ਤੋਂ ਪ੍ਰਚਾਰ ਚੱਲਦਾ ਸੀ ਤੇ ਬੀਜੇਪੀ ਵਾਲੇ ਕਾਂਗਰਸ 'ਚ ਕਦੋਂ ਗਏ ਤੇ ਕਾਂਗਰਸ ਵਾਲੇ ਆਪ 'ਚ ਕਦੋਂ ਗਏ ਤੇ ਆਪ ਵਾਲੇ ਬੀਜੇਪੀ 'ਚ ਕਦੋਂ ਮੁੜ ਕੇ ਆ ਗਏ, ਇਹਨਾਂ ਚੋਣਾਂ ਦੇ ਵਿੱਚ ਐਤਕੀ ਪਤਾ ਹੀ ਨਹੀਂ ਲੱਗਿਆ। ਡਰਾਮੇਬਾਜ਼ੀ ਬਥੇਰੀ ਹੋਈ ਆ, ਪ੍ਰਚਾਰ ਬਥੇਰਾ ਹੋਇਆ, ਸ਼ਹਿਰਾਂ ਦੀਆਂ ਕੰਧਾਂ ਭਰੀਆਂ ਪਈਆਂ, ਕੌਲੇ ਭਰੇ ਪਏ ਇਸ ਵੇਲੇ ਵੀ ਭਾਈ ਸਾਡੇ ਉਮੀਦਵਾਰ ਨੂੰ ਵੋਟ ਪਾਓ, ਸਾਡੇ ਉਮੀਦਵਾਰ ਨੂੰ ਵੋਟ ਪਾਓ। ਵੇਹਨੇ ਭਾਈ ਬਣਦਾ ਕੀ ਹੈ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਕੌਮੀ ਖੇਤੀ ਮੰਡੀ ਉਹਦੇ ਵਿਰੋਧ ਦੇ ਵਿੱਚ ਕਹਿੰਦੇ ਸੰਯੁਕਤ ਕਿਸਾਨ ਮੋਰਚਾ ਆਇਆ ਜੀ, ਇਹ ਕੀ ਹੈ?
ਅਸਲ ਦੇ ਵਿੱਚ ਨਾ ਕੇਂਦਰ ਦੀ ਸਰਕਾਰ ਦੇ ਵੱਲੋਂ ਕੌਮੀ ਖੇਤੀ ਨੀਤੀ ਖਰੜਾ ਡਰਾਫਟ ਆ ਜਿਹੜਾ, ਉਹ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਨੂੰ ਭੇਜਿਆ ਗਿਆ ਵੀ ਤੁਸੀਂ ਇਹਦੇ ਉੱਤੇ ਪੜ੍ਹ ਕੇ ਅਮਲ ਕਰੋ ਵੀ ਕੀ ਹੋਣਾ ਚਾਹੀਦਾ। ਇਹਦੇ ਵਿੱਚ ਇਹਦੇ ਉੱਤੇ ਜਿਹੜੀ ਪਤਾ ਲੱਗਾ ਵੀ ਭਾਈ ਜਿਹੜਾ ਇਹ ਕੌਮੀ ਖਰੜਾ ਨੀਤੀ ਆ ਕੇਂਦਰ ਦੀ ਸਰਕਾਰ ਦੇ ਵੱਲੋਂ ਨਵੀਂ ਬਣਾਈ ਗਈ, ਜਿਹੜੀ ਕਿ ਡਰਾਫਟ ਬਣਾ ਕੇ ਸੂਬਿਆਂ ਨੂੰ ਭੇਜੀ ਗਈ ਹੈ, ਇਹਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਨੇ ਕੱਲ੍ਹ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ। ਇਹਦੇ ਤੋਂ ਬਾਅਦ ਇਹ ਗੱਲ ਕਹੀ ਹੈ ਕਿ ਜਿਹੜਾ ਇਹ ਨਵੀਂ ਨੀਤੀ ਹੈ, ਇਹ ਕਹਿੰਦੇ ਜੀ ਕਿ ਦੇਖੋ ਜਿਹੜੀ ਪਹਿਲਾਂ ਸੀ ਕਿਸਾਨ ਅੰਦੋਲਨ, ਉਹਨੂੰ ਹੀ ਚੋਰ ਦਰਵਾਜ਼ੇ ਥਾਣੀ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਈਲੋ ਪਲਾਂਟਾਂ ਨੂੰ ਮੰਡੀਆਂ ਦਾ ਦਰਜਾ ਦੇਣ ਦੇ ਲਈ ਤੇ ਕਾਰਪੋਰੇਟ ਹੱਥਾਂ ਦੇ ਵਿੱਚ ਦਾਣਾ ਮੰਡੀਆਂ ਦੇਣ ਦਾ ਇਹ ਯਤਨ ਹੈਗਾ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਕਿਸੇ ਗੱਲ ਨੂੰ ਬਰਦਾਸ਼ਤ ਨਹੀਂ ਕਰਨਾ ਤੇ ਜੇਕਰ ਇਹਨਾਂ ਨੇ ਇਹ ਕੁਝ ਕੀਤਾ ਤਾਂ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ। ਸੋ ਵੇਹਨੇ ਭਾਈ ਕੀ ਬਣਦਾ। ਕਿਸਾਨਾਂ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ ਤੇ ਬਾਕੀਆਂ ਨੇ ਇਹ ਗੱਲ ਕਹੀ ਹੈ ਵੀ ਭਾਈ ਇਹ ਤਾਂ ਇੱਕ ਵਾਰ ਫਿਰ ਉਹੀ ਖੇਤੀ ਕਾਨੂੰਨ ਲੈ ਕੇ ਆ ਰਹੇ ਇੱਕ ਤਰੀਕੇ ਦੇ ਨਾਲ ਤੇ ਅਸੀਂ ਇਹਦਾ ਵਿਰੋਧ ਕਰਾਂਗੇ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।